ਅਸੀਂ ਜਿਹੜਾ ਇਹ ਪ੍ਰੋਗਰਾਮ ਕਾਲੇ ਪਾਣੀਆਂ ਨੂੰ ਬੰਨ ਲਾਉਣ ਦਾ, ਅਸੀਂ ਮੁਕਤਸਰ, ਫਾਜ਼ਿਲਕਾ ਉਹ ਏਰੀਏ ਦੇ ਬਹੁਤ ਪੀੜਤ ਆ ਲੋਕ। ਸਾਡੇ ਲੋਕਾਂ ਨੇ ਬਹੁਤ ਸੰਤਾਪ ਹੰਢਾ ਲਿਆ। ਸਾਡੇ ਹੱਡੀਆਂ ਦੀਆਂ ਬਿਮਾਰੀਆਂ, ਕੈਂਸਰ, ਕਾਲਾ ਪੀਲੀਆ, ਹੋਰ ਬਹੁਤ ਕੁਝ ਸਾਡੀਆਂ ਬਿਮਾਰੀਆਂ ਲੱਗ ਰਹੀਆਂ ਸਿਰਫ ਲੁਧਿਆਣੇ ਦੀ ਗੰਦਗੀ ਨਾਲ। ਜਿੱਥੇ ਸਤਲੁਜ ਦਾ ਪਾਣੀ ਅੰਮ੍ਰਿਤ ਮੰਨਿਆ ਜਾਂਦਾ ਸੀ, ਉੱਥੇ ਅੱਜ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ। ਅਸੀਂ ਹੇਠਲਾ ਪਾਣੀ ਵੀ ਉਹ ਵਰਤਦੇ ਹਾਂ ਔਰ ਸਾਡੇ ਹੇਠਲਾ ਪਾਣੀ ਮਾੜਾ, ਨਹਾਉਣ ਨੂੰ, ਕੱਪੜੇ ਧੋਣ ਨੂੰ ਔਰ ਫਸਲਾਂ ਵਾਸਤੇ ਵੀ। ਸਾਡੇ ਅਬੋਹਰ ਏਰੀਏ ਦੇ ਬਾਗ ਔਰ ਨਰਮਾ ਜਿਹੜਾ ਇਹ ਫੰਗਸ ਨਾਲ ਖਰਾਬ ਹੋਇਆ ਲੁਧਿਆਣੇ ਦੀ ਗੰਦਗੀ ਨਾਲ। ਯੂਰੇਨੀਅਮ ਵਰਗੇ ਜਿਹੜੇ ਧਾਤਾਂ ਨੇ ਇਹਦੇ ਵਿੱਚ, ਉਹਨਾਂ ਨੇ ਫਸਲਾਂ ਦਾ ਨੁਕਸਾਨ ਵੀ ਸ਼ੁਰੂ ਕਰਤਾ। ਤੇ ਸਾਡੇ ਮੁਕਤਸਰ ਤੇ ਫਾਜ਼ਿਲਕਾ ਦੇ ਵਿੱਚੋਂ ਸਿੱਧੀ ਤੇ ਸਿੱਧੀ ਜਿਹੜੀ ਟ੍ਰੇਨ ਆ ਉਹ ਬੀਕਾਨੇਰ ਨੂੰ ਕੈਂਸਰ ਵਾਲੀ ਟ੍ਰੇਨ ਜਾਂਦੀ ਹੈ, ਤੇ ਸਭ ਤੋਂ ਵੱਧ ਐਂਬੂਲੈਂਸਾਂ ਮੁਕਤਸਰ ਔਰ ਫਾਜ਼ਿਲਕਾ ਤੋਂ ਪੀਜੀਆਈ ਔਰ ਦਇਆਨੰਦ ਜਾਂਦੀਆਂ ਨੇ, ਇੱਥੇ ਆਉਂਦੀਆਂ। ਪਰ ਅਸੀਂ ਹੁਣ ਪ੍ਰਣ ਕਰ ਲਿਆ, ਅਸੀਂ ਐਂਬੂਲੈਂਸਾਂ ਇੱਥੇ ਲੈ ਕੇ ਨਹੀਂ ਆਵਾਂਗੇ, ਅਸੀਂ ਬੁੱਢੇ ਨਾਲੇ ਨੂੰ ਬੰਨ ਪਾਉਣ ਵਾਸਤੇ ਘਰਾਂ ਤੋਂ ਮਿੱਟੀ ਲੈ ਕੇ ਆਵਾਂਗੇ ਆਉਣ ਵਾਲੇ ਦਿਨਾਂ 'ਚ। ਜੇ ਸਰਕਾਰ ਨੇ ਅੱਜ ਸਾਡਾ ਚੇਤਾਵਨੀ ਮਾਰਚ ਹੈ, ਜੇ ਗੱਲ ਨਾ ਸੁਣੀ ਤੇ ਆਪਣੇ ਹੱਥੀਂ ਬੰਨ ਲਾਵਾਂਗੇ। ਇਤਿਹਾਸ ਗਵਾਹ, ਅਸੀਂ ਜੋ ਵੀ ਕਿਹਾ ਉਹ ਕਰਕੇ ਵਿਖਾਇਆ। ਜੇ ਸਾਡੇ ਇਤਿਹਾਸ ਨੇ ਖੈਬਰ ਦਰੇ ਨੂੰ ਬੰਦ ਕੀਤਾ, ਜੇ ਅਟਕ ਅਟਕ ਗਿਆ ਤੇ ਬੁੱਢਾ ਨਾਲਾ ਕੀ ਚੀਜ਼ ਹੈ ਜੇ ਬੰਦ ਨਾ ਹੋਇਆ? ਤੇ ਅਸੀਂ ਇਤਿਹਾਸ ਦੁਹਰਾਵਾਂਗੇ, ਬੁੱਢੇ ਨਾਲੇ ਨੂੰ ਬੰਨ ਲਾ ਕੇ ਜਾਵਾਂਗੇ।
ਉਹ ਜੈਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਵੇਖੋ, ਇਹ ਜਿਹੜੇ ਲੋਕ ਨੇ ਸਟੇਜ ਤੋਂ ਬੁੱਢੇ ਨਾਲੇ ਵਾਲੇ ਪਾਸੇ ਮਾਰਚ ਕਰ ਰਹੇ ਨੇ, ਉਹ ਰੋਸ ਮਾਰਚ ਦਾ ਨਾਂ ਦਿੱਤਾ ਗਿਆ। ਸੋ ਤੁਸੀਂ ਵੇਖ ਸਕਦੇ ਜੇ ਇੱਥੇ ਹੋਰ ਵੀ ਬੇਅੰਤ ਸਾਡੇ ਵੀਰ ਭਰਾ ਆਏ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਜੇ?
ਹਾਂਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੇ? ਕਿੱਥੋਂ ਆਏ ਜੇ?
ਹਾਂਜੀ, ਅਸੀਂ ਬਠਿੰਡਾ ਜ਼ਿਲ੍ਹਾ ਤੋਂ ਆਏ ਹਾਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਹਾਂਜੀ, ਬਠਿੰਡੇ ਤੋਂ
ਬਠਿੰਡਾ ਜ਼ਿਲ੍ਹੇ ਤੋਂ ਆਏ ਜੀ।
ਸਾਡਾ ਮਾਨਸਾ ਜ਼ਿਲ੍ਹੇ ਮੰਡਾਲੀ ਤੋਂ ਆਇਆ ਜੀ।
ਜੀ।
ਹਾਂ ਜੀ।
ਦੇਖੋ, ਪਾਣੀਆਂ ਦਾ ਦਰਦ ਲੈ ਕੇ, ਪੰਜਾਬ ਦਾ ਦਰਦ ਲੈ ਕੇ ਕੋਈ ਬਠਿੰਡੇ ਤੋਂ, ਕੋਈ ਕਿਤੋਂ, ਕੋਈ ਕਿਤੋਂ ਪਹੁੰਚਿਆ। ਸੋ ਆਪਾਂ ਹਰੇਕ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਤੁਸੀਂ ਵੇਖ ਸਕਦੇ, ਆਓ ਪੰਜਾਬ ਦੇ ਦਰਿਆਵਾਂ ਤੇ ਜ਼ਹਿਰੀਲੇ ਕਾਲੇ ਪੋਲਿਊਸ਼ਨ ਨੂੰ ਰੋਕੀਏ। ਸੋ ਆਪਾਂ ਹੋਰਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ।
ਬਸ ਜੀ, ਜਿੰਨਾ ਚਿਰ ਸਰਕਾਰ ਇਸ ਪਾਣੀ ਕਾਲੇ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਕਰਦੀ, ਓਨਾ ਚਿਰ ਇਹ ਸੰਘਰਸ਼ ਚਾਲੂ ਰਹੂਗਾ।
ਹਾਂ, ਅੱਛਾ,
ਪੰਜਾਬ ਦੇ ਲੋਕ ਇਸ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ ਜਿੰਨਾ ਚਿਰ ਇਹ, ਕਿਉਂਕਿ ਬਿਮਾਰੀਆਂ ਵੰਡ ਰਿਹਾ।
ਹੂੰ ਹੂੰ
ਸੋ ਲੋਕਾਂ ਦਾ ਸਾਰਿਆਂ ਦਾ ਇਹ ਯਕੀਨ ਹੈ ਵੀ ਇਸ ਨੂੰ ਬੰਦ ਕਰਾਉਣਾ ਪਊਗਾ।
ਹੂੰ
ਜਿੰਨਾ ਚਿਰ ਇਹ ਬੰਦ ਨਹੀਂ ਹੁੰਦਾ, ਓਨਾ ਚਿਰ ਸੰਘਰਸ਼ ਤੇਜ਼ ਹੁੰਦਾ ਤੁਰਿਆ ਜਾਊਗਾ।
ਹੂੰ ਪਰ ਇਹ ਜੇ ਬਦਲਾਅ ਵਾਲੀ ਸਰਕਾਰ ਨੇ ਥਾਂ ਥਾਂ ਬੋਰਡ ਲਾਏ ਰੰਗਲਾ ਪੰਜਾਬ, ਤੁਸੀਂ ਕਹਿੰਦੇ ਪਾਣੀ ਗੰਧਲਾ, ਗੰਧਲਾ ਪੰਜਾਬ ਹੋ ਗਿਆ।
ਇਹ ਤਾਂ ਜੀ ਡਰਾਮੇ ਕਰ ਗਿਆ ਨਾ ਬਿਲਕੁਲ। ਇਹ ਤਾਂ ਲੋਕਾਂ ਨੂੰ ਮੂਰਖ ਬਣਾ ਕੇ ਕੇਰਾਂ ਵੋਟਾਂ ਲੈ ਗਿਆ ਤੇ ਹੁਣ ਆਪਦੇ ਬੱਚਿਆਂ ਨੂੰ ਇਹ ਬਾਹਰਲੇ ਮੁਲਕਾਂ 'ਚ ਭੇਜੀ ਜਾਂਦੇ ਆ। ਤੁਸੀਂ ਵੇਖੋ, ਜਿੰਨੇ ਲੀਡਰ ਆ, ਭਾਵੇਂ ਸਿਆਸੀ ਲੀਡਰ ਕਿੰਨੇ ਹੀ ਆ, ਕਿਸੇ ਪਾਰਟੀ ਦੇ ਆ, ਇਹਨਾਂ ਦੇ ਸਾਰਿਆਂ ਦੇ ਘਰੇ ਆਰ ਓ ਦੇ ਟਰੱਕਾਂ ਦੇ ਟਰੱਕ ਪਾਣੀ ਲੈਂਦੇ ਆ, ਦੋ ਦੋ ਚਾਰ ਚਾਰ ਲੱਖ ਰੁਪਈਆਂ ਦਾ ਪਾਣੀ ਆਪਦੇ ਘਰੇ ਰੱਖਦੇ ਆ। ਪਰ ਇਹਨਾਂ ਨੇ ਸਾਨੂੰ ਇਸ ਪਾਣੀ ਮਾੜੇ ਪਾਣੀ ਨਾਲ ਮਰਨ ਵਾਸਤੇ ਛੱਡ ਛੱਡਿਆ।